ਸੌਣ ਦਾ ਮਹੀਨਾ ਹੋ ਜੀ।
ਜਾ ਸੋਹਣਾ ਹੁਣ ਤੁਰ ਜਾ ਵੀਰਾ, ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਵਹਿਣ ਬਣ ਚੋਵੇ। ਤੇਰੀਆਂ ਪਾਉਣਾ ਜ਼ਖਮ ਅਚੇੜੇ, ਅਸੀਂ ਰੱਖਦੇ ਮਸਾਂ ਲਕੋ ਵੇ। ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ।
ਵਾਹ ਜੀ।
ਇਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਤੇ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ। ਕੱਲ੍ਹ ਵੇਖਿਆ ਸੀ ਮੋਰ ਪੈਲ ਪਾਉਂਦਾ, ਕੋਲ ਜਦੋਂ ਮੋਰਨੀ ਖੜ੍ਹੀ। ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ, ਹੰਝੂਆਂ ਦੀ ਲੱਗ ਕੇ ਚੜ੍ਹੀ ਵੇ। ਸਾਡੇ ਰੂਪ ਦੀ ਚਮੇਲੀ ਅੱਗ ਲੱਗੜੀ ਸੋਹਣਿਆ ਸੱਜਣਾ, ਸਾਡੇ ਰੂਪ ਦੀ ਚਮੇਲੀ ਅੱਗ ਲੱਗੜੀ, ਕਸੂਤੀ ਰੁੱਤ ਆ ਕੇ ਖਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ। ਇੱਕ ਬੱਦਲਾਂ ਦੀ ਘਟਾ ਘਨਘੋਰ ਸੀ, ਮਿੰਨੀ ਮਿੰਨੀ ਡਿੱਗਦੀ ਕਣੀ। ਤੂੰ ਕੀ ਜਾਣਦਾ ਭਲਾ ਵੇ ਚੰਨ ਮੱਖਣਾ, ਜਿਹੜੀ ਸਾਡੀ ਜਾਨ ਤੇ ਬਣੀ ਵੇ। ਇੱਕ ਬੱਦਲਾਂ ਦੀ ਘਟਾ ਘਨਘੋਰ ਸੀ, ਮਿੰਨੀ ਮਿੰਨੀ ਡਿੱਗਦੀ ਕਣੀ। ਤੂੰ ਕੀ ਜਾਣਦਾ ਭਲਾ ਵੇ ਚੰਨ ਮੱਖਣਾ, ਜਿਹੜੀ ਸਾਡੀ ਜਾਨ ਤੇ ਬਣੀ ਵੇ। ਵੇ ਕੀ ਬਣੂ ਸਾਡੀ ਕਜਲੇ ਦੀ ਧਾਰ ਦਾ ਸੋਹਣਿਆ ਸੱਜਣਾ, ਵੇ ਕੀ ਬਣੂ ਸਾਡੀ ਕਜਲੇ ਦੀ ਧਾਰ ਦਾ, ਜੋ ਹੰਝੂਆਂ ਦੇ ਵਿੱਚ ਰਿੜ੍ਹ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ।
ਕਿਆ ਬਾਤ।
ਖਾਨੇ ਕਾਹਤੋਂ ਕੱਚੀਆਂ ਤਰੇਲੀਆਂ, ਨਿੰਮਾ ਨਿੰਮਾ ਦਿਲ ਧੜਕੇ। ਕਦੇ ਹੌਲੀ ਹੌਲੀ ਆ ਕੇ ਦੁੱਖ ਪੁੱਛ ਲੈ ਵੇ ਮਹਿੰਦੀ ਵਾਲੇ ਹੱਥ ਫੜ ਕੇ ਵੇ। ਤੇਰੇ ਨਿੱਕੇ ਨਿੱਕੇ ਲਾਰਿਆਂ ਦੇ ਨਾਲ ਵੇ ਸੋਹਣਿਆ ਸੱਜਣਾ, ਤੇਰੇ ਨਿੱਕੇ ਨਿੱਕੇ ਲਾਰਿਆਂ ਦੇ ਨਾਲ ਵੇ ਨਿਮਾਣੀ ਜਿੰਦ ਹੋਰ ਚੜ੍ਹ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇਕ ਸੋਣ ਦਾ ਮਹੀਨਾ ਰੁੱਤ ਪਿਆਰ ਦੀ।